ਖੂਫੀਆ ਰਿਪੋਰਟ ਆਈ ਲੰਡਨੋਂ, ਕਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੀ ਗੀਤ ਨੂੰ ਗਾਉਣ ਵਾਲਾ gurpreet dhatt ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਪਿੱਠ 'ਚ ਅਚਾਨਕ ਹੀ ਦਰਦ ਸ਼ੁਰੂ ਹੋਇਆ, ਜਿਸ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਹਸਪਤਾਲ 'ਚ ਉਹਨਾਂ ਨੂੰ ਡਾਕਟਰਾਂ ਵੱਲੋਂ ਮਰਿਆ ਦੱਸਿਆ ਗਿਆ। ਤੁਹਾਨੂੰ ਦੱਸ ਦਈਏ ਕਿ gurpreet dhatt ਆਪਣੇ ਸਮੇਂ ਦਾ ਇੱਕ ਪ੍ਰਸਿੱਧ ਕਲਾਕਾਰ ਰਿਹਾ ਸੀ। ਉਹਨਾਂ ਨੇ ਕਈ ਸੁਪਰਹਿੱਟ ਫੋਕ Song ਤੇ ਸੈਡ Song ਗਾਏ, ਜੋ ਕਿ ਅੱਜ ਵੀ ਲੋਕਾਂ ਵੱਲੋਂ ਪਸੰਦ ਕੀਤੇ ਜਾਂਦੇ ਨੇ। ਜੇ ਇਹਨਾਂ ਦੇ ਜਨਮ ਦੀ ਗੱਲ ਕਰੀਏ ਤਾਂ gurpreet dhatt ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਢੱਟ ਵਿਖੇ ਹੋਇਆ ਸੀ, ਜੋ ਕਿ ਮੋਗਾ ਰੋਡ ਉੱਤੇ ਮੁੱਲਾਂਪੁਰ ਨੇੜੇ ਪੈਂਦਾ ਹੈ। ਪਰ ਅੱਜ ਕੱਲ੍ਹ ਉਹ ਜਲੰਧਰ ਵਿਖੇ ਮਕਸੂਦਾਂ ਦੇ ਨੇੜੇ ਅਨੰਦਪੁਰ ਨਗਰ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਸੀ ਤੇ ਉਹਨਾਂ ਦੀ ਉਮਰ ਲਗਭਗ 47 ਸਾਲ ਹੋ ਚੁੱਕੀ ਸੀ, ਪਰ ਅਚਾਨਕ ਪਿੱਠ 'ਚ ਦਰਦ ਤੋਂ ਬਾਅਦ ਹਸਪਤਾਲ 'ਚ ਪਹੁੰਚਣ ਤੱਕ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਦਾ ਕਾਰਨ ਡਾਕਟਰਾਂ ਵੱਲੋਂ ਦਿਲ ਦਾ ਦੌਰਾ ਦੱਸਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਨੇੜੇ ਪੈਂਦੇ ਪਿੰਡ ਮਕਸੂਦਾਂ ਵਿਖੇ gurpreet dhatt ਦਾ ਅੰਤਿਮ ਸੰਸਕਾਰ ਕੀਤਾ ਗਿਆ। ਬੇਸ਼ੱਕ ਅੱਜ ਉਹ ਸਰੀਰਕ ਤੌਰ ਤੇ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੇ ਗਾਏ ਸਾਰੇ ਗੀਤ ਜਿੱਦਾਂ ਖੂਫੀਆ ਰਿਪੋਰਟ, ਪੀਣੀਆਂ ਸਰਦਾਰਾਂ ਵੇ ਅੱਜ ਘੁੱਟ ਪੀਣੀਆਂ, ਬੱਗਾ ਬੱਗਾ ਹੋ ਗਿਆ ਏ ਰੰਗ ਹਾਣੀਆਂ, ਨਾ ਰੋਕੋ ਮੈਨੂੰ ਪੀਣ ਦਿਓ, ਉਂਝ ਖੁਸ਼ੀ ਨਾਲ ਪੀਂਦੇ ਅੱਜ ਗਮਾਂ ਨੇ ਪਿਆਈ, ਗਮ ਤੇਰੇ ਵੈਰ ਨੇ, ਚਰਖਾ ਗਮਾਂ ਦਾ, ਰੁੱਤ ਪਿਆਰ ਦੀ ਤੇ ਸੀਟੀ ਸੱਜਣਾ ਦੀ ਜਿਹੇ ਉਹਨਾਂ ਦੇ ਇਹ ਸਾਰੇ ਗੀਤ ਅਮਰ ਰਹਿਣਗੇ। ਸੋ ਵਾਹਿਗੁਰੂ ਇਹਨਾਂ ਦੇ ਚਾਹੁਣ ਵਾਲਿਆਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਜੋ ਵੀ ਇਸ ਗਾਇਕ ਦੀ ਗਾਇਕੀ ਨੂੰ ਪਸੰਦ ਕਰਦੇ ਰਹੇ ਨੇ, ਉਹ ਕਮੈਂਟ ਸੈਕਸ਼ਨ 'ਚ ਵਾਹਿਗੁਰੂ ਲਿਖ ਕੇ ਇਹਨਾਂ ਨੂੰ ਆਖਰੀ ਵਾਰ ਸ਼ਰਧਾਂਜਲੀ ਜ਼ਰੂਰ ਦਿਓ।